ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਿਖਾਉਣਾ ਵੀਰੇ ਕੌਰ ਐਗਰੀ ਵਰਕਸ ਢੱਡੇ ਜੀ ਹੋਰਾਂ ਦਾ ਕੰਮ, ਠੀਕ ਹੈ। ਇਹ ਟਰਾਲੀਆਂ ਤੇ ਆਪਣਾ ਪੀਂਘੇ ਤੇ ਹੋਰ ਜਿੰਨਾ ਵੀ ਸਮਾਨ ਹੁੰਦਾ ਲੋਹੇ ਦਾ, ਗੇਟ ਗੂਟ ਹੋ ਗਏ, ਆਪਣਾ ਹੋਰ ਜਿਹੜਾ ਵੀ ਲੋਹੇ ਦਾ ਸਮਾਨ ਬਣਦਾ ਸਾਰਾ ਤਿਆਰ ਕਰਦੇ ਆ। ਤੁਸੀਂ ਹੁਣ ਚੈੱਕ ਕਰੋ, ਟਰਾਲੀ ਤਿਆਰ ਕੀਤੀ ਆ ਬਾਈ ਜੀ ਹੋਰਾਂ ਨੇ, ਠੀਕ ਹੈ। ਕੱਲੀ ਕੱਲੀ ਚੀਜ਼ ਰੀਝ ਨਾਲ ਤਿਆਰ ਕੀਤੀ ਹੋਈ ਹੈ ਬਾਈ ਜੀ ਹੋਰਾਂ ਨੇ। ਲਿਫਟ ਵਾਲੀ ਟਰਾਲੀ ਆ, ਠੀਕ ਹੈ। ਜੈਕ ਜੁੱਕ ਪੂਰਾ ਵਧੀਆ, ਪ੍ਰੈਸ਼ਰ ਪ੍ਰੂਸ਼ਰ ਪੂਰੇ ਵਧੀਆ ਲਾ ਕੇ, ਠੀਕ ਹੈ, ਚੰਗਾ ਸਖਤ ਲੋਹਾ ਲਾ ਕੇ ਫੇਰ ਟਰਾਲੀ ਤਿਆਰ ਕੀਤੀ ਹੈ ਬਾਈ ਜੀ ਹੋਰਾਂ ਨੇ, ਠੀਕ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾਵਾਂਗੇ ਟਰਾਲੀ ਦੀ, ਠੀਕ ਹੈ। ਤੁਸੀਂ ਕਿਹੜਾ ਇਹ ਜਿਹੜਾ ਪੇਂਟ ਹੋਇਆ ਹੋਇਆ ਬਾਈ ਜੀ ਹੋਰਾਂ ਨੇ ਪੇਂਟ ਕੀਤਾ, ਇਹ ਦੇਖੋ ਪਹਿਲਾਂ ਕਿੰਨਾ ਸੋਹਣਾ ਪੇਂਟ ਕੀਤਾ ਹੋਇਆ, ਠੀਕ ਹੈ। ਤੇ ਇਹ ਬਾਈ ਜੀ ਹੋਰਾਂ ਕੋਲੋਂ ਬਹੁਤ ਦੂਰੋਂ ਦੂਰੋਂ ਦੇ ਬੰਦੇ ਆ ਕੇ ਟਰਾਲੀਆਂ ਤਿਆਰ ਕਰਵਾਉਂਦੇ ਆ। ਕੋਈ ਤੂੜੀ ਵਾਲੀ ਟਰਾਲੀ ਹੋ ਗਈ, ਠੀਕ ਹੈ, ਕੋਈ ਆਪਣਾ ਜਦੋਂ ਝਿਰੀ ਲੱਗਦੀ ਉਦੋਂ ਮਿੱਟੀ ਵਾਲੀ ਟਰਾਲਾ ਹੋ ਗਿਆ ਵੱਡਾ, ਠੀਕ ਹੈ। ਟਰਾਲੀਆਂ, ਟਰਾਲੇ, ਮੈਂ ਕਹਿੰਦਾ ਕੁਛ ਮਰਜ਼ੀ ਤਿਆਰ ਕਰਾ ਲਓ ਬਾਈ ਜੀ ਹੋਰਾਂ ਤੋਂ, ਕੱਲੀ ਕੱਲੀ ਚੀਜ਼ ਪੂਰੀ ਵਧੀਆ ਤੇ ਇੱਕ ਨੰਬਰ ਕੁਆਲਿਟੀ ਦੀ ਤਿਆਰ ਕਰਦੇ ਆ ਬਾਈ ਜੀ, ਠੀਕ ਹੈ। ਤੇ ਜੇ ਤੁਸੀਂ ਕੰਟੈਕਟ ਕਰਨਾ ਤਾਂ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਰੋਡ ਦੇ ਉੱਪਰ ਇਹਨਾਂ ਦੀ ਦੁਕਾਨ ਆ। ਜਦੋਂ ਆਪਾਂ ਰਾਮਪੁਰੇ ਤਲਵੰਡੀ ਸਾਬੋ ਨੂੰ ਜਾਂਦੇ ਹਾਂ, ਠੀਕ ਹੈ, ਉਦੋਂ ਰਸਤੇ ਵਿੱਚ ਇਹਨਾਂ ਦੀ ਦੁਕਾਨ ਪੈਂਦੀ ਹੈ, ਠੀਕ ਹੈ। ਕੌਰ ਐਗਰੀ ਵਰਕਸ ਢੱਡੇ, ਪਿੰਡ ਢੱਡੇ ਤੇ ਰਾਮਪੁਰਾ ਰੋਡ ਬਠਿੰਡਾ, ਠੀਕ ਹੈ ਜੀ। ਆ ਚਮਕੌਰ ਸਿੰਘ ਕੌਰੀ ਤੇ ਮਿਸਤਰੀ ਅਮਨਾ, ਇਹ ਦੋ ਮੇਨ ਮਿਸਤਰੀ ਇੱਥੇ ਆਹੀ ਕੰਮ ਕਰਦੇ ਆ। ਆਹ ਪੀਂਘਾ ਤਿਆਰ ਕੀਤਾ ਬਾਈ ਜੀ ਹੋਰਾਂ ਨੇ, ਤੇ ਇਹ ਪੀਂਘਾ ਵੀਰੇ ਕਿਸੇ ਨੇ ਸਪੈਸ਼ਲ ਫਰਮਾਇਸ਼ ਤੇ ਤਿਆਰ ਕਰਵਾਇਆ ਹੋਇਆ ਪੀਂਘਾ ਇਹ, ਠੀਕ ਹੈ। ਕਿਉਂਕਿ ਪਹਿਲਾਂ ਆਪਣਾ ਕੀ ਕਰਦੇ ਸੀ, ਪੀਂਘਾ ਆਪਾਂ ਲੱਕੜ ਦਾ ਤਿਆਰ ਕਰਵਾ ਲੈਂਦੇ ਸੀ। ਜਦੋਂ ਕਿ ਆਪਾਂ ਖੇਤ ਬੰਨੇ 'ਚ ਕੋਈ ਛੋਟਾ ਸਮਾਨ ਲੈ ਕੇ ਆਉਣਾ ਜਾਂ ਕੋਈ ਚੱਕੀ ਤੇ ਆਟਾ ਊਟਾ ਧਰ ਕੇ ਆਉਣਾ ਜਾਂ ਕੁਛ ਹੋਰ ਫੀਡ ਫੂਡ ਵਾਲੀਆਂ ਬੋਰੀਆਂ ਲੈ ਕੇ ਆਉਣੀਆਂ, ਤਾਂ ਟਰਾਲੀ ਕੱਢਣੀ ਔਖੀ ਹੁੰਦੀ ਆ। ਤਾਂ ਪੀਂਘਾ ਬੱਸ ਪਿੱਛੇ ਲੋਡ ਕਰਕੇ ਆਪਾਂ ਟਰੈਕਟਰ 'ਤੇ ਲਿਜਾ ਸਕਦੇ ਹਾਂ ਬਹੁਤ ਹੀ ਆਸਾਨੀ ਨਾਲ। ਮਤਲਬ ਸਮਾਨ ਸਮੂਨ ਥੋੜ੍ਹਾ ਬੜਾ ਜਿਹੜਾ ਲੈ ਕੇ ਆਉਣਾ ਉਹ ਲਿਆ ਸਕਦੇ ਹਾਂ ਆਪਾਂ ਇਹਦੇ ਉੱਪਰ। ਤੇ ਇਹ ਕਿਸੇ ਵੀਰ ਨੇ ਸਪੈਸ਼ਲ ਭੁੱਲਰ ਫਾਰਮ ਵਾਲਿਆਂ ਨੇ ਤਿਆਰ ਕਰਵਾਇਆ ਹੋਇਆ ਪੀਂਘਾ ਇਹ, ਠੀਕ ਹੈ। ਬਹੁਤ ਹੀ ਵਧੀਆ ਚੰਗੀ ਮੋਟੀ ਚਾਦਰ ਲਾਈ ਹੋਈ ਹੈ ਲੋਹੇ ਦੀ ਇਹਦੇ ਉੱਪਰ, ਵਧੀਆ ਡਿਜ਼ਾਈਨ ਡਿਜ਼ੂਨ ਪਾ ਕੇ ਹੈ ਨਾ, ਸੋਹਣਾ ਪੂਰਾ ਵਧੀਆ ਤਿਆਰ ਕੀਤਾ ਹੋਇਆ ਬਾਈ ਜੀ ਉਹਨਾਂ ਨੇ, ਠੀਕ ਹੈ। ਜਿਵੇਂ ਆਹ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹ ਵੀ ਕਿਸੇ ਪਰਿਵਾਰ ਨੇ, ਮਤਲਬ ਕਿਸੇ ਘਰ ਨੇ ਤਿਆਰ ਕਰਵਾਈ ਹੋਈ ਹੈ ਸਪੈਸ਼ਲ ਟਰਾਲੀ ਇਹ। ਇਹਨੂੰ ਪਹਿਲਾਂ ਆਪਾਂ ਤੂੜੀ 'ਤੇ ਵਰਤ ਲੈਣਗੇ ਜਿਹੜੇ ਬਾਈ ਹੈਗੇ ਤੂੜੀ ਦੇ ਸੀਜ਼ਨ 'ਚ, ਉਦੋਂ ਮੁੜ ਕੇ ਇਹਨੂੰ ਦੂਜੂ ਵਰਤੀ ਜਾਣਗੇ। ਇਹ ਕਿਸੇ ਵੀਰ ਨੇ ਘਰੇ ਤਿਆਰ ਕਰਵਾਈ ਆ ਆਪਦੀ, ਠੀਕ ਹੈ। ਤੇ ਇਹਨਾਂ ਕੋਲੇ ਹੋਰ ਵੀ ਕਈ ਮਿਸਤਰੀ, ਮਤਲਬ ਕਈ ਮਿਸਤਰੀ ਹੈਗੇ, ਜਿਵੇਂ ਬਿੱਕਰ ਬਾਈ ਆ, ਠੀਕ ਹੈ, ਹੋਰ ਵੀ ਕਈ ਮਿਸਤਰੀ ਹੈਗੇ ਬਾਈ ਜੀ ਹੋਰਾਂ ਕੋਲੇ, ਤੇ ਇਹ ਸਾਰੇ ਮਿਸਤਰੀ ਇਕੱਠਾ ਹੀ ਕੰਮ ਕਰਦੇ ਆ, ਠੀਕ ਆ। ਕਿਸੇ ਨੇ ਕੋਈ ਟਰਾਲੀ ਦੀ ਸਾਈ ਦੇਤੀ ਇਹਨਾਂ ਨੂੰ, ਉਹ ਬਣਾ ਦਿੰਦੇ ਆ। ਮੈਂ ਕਹਿੰਦਾ ਕੁਛ ਮਰਜ਼ੀ ਚੀਜ਼ ਲੋਹੇ ਦੀ ਤਿਆਰ ਕਰਵਾ ਲਾ ਬਾਈ ਜੀ ਹੋਰਾਂ ਤੋਂ, ਸਾਰੀ ਕੱਲੀ ਕੱਲੀ ਚੀਜ਼ ਤਿਆਰ ਕਰਕੇ ਦੇਣਗੇ, ਠੀਕ ਹੈ। ਕੰਮ ਕਾਰ ਬਾਈਆਂ ਦਾ ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ, ਮੂੰਹੋਂ ਬੋਲਦਾ, ਕੰਮ ਕੋਈ ਮਾੜਾ ਨਹੀਂ, ਇੱਕ ਨੰਬਰ ਕੰਮ ਆ। ਆਹ ਬਾਈ ਜੀ ਹੋਰਾਂ ਦੀ ਸ਼ੌਪ ਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਢੱਡੇ ਜਦੋਂ ਆਪਾਂ ਮੇਨ ਅੱਡੇ 'ਤੇ ਪਹੁੰਚਾਂਗੇ ਤੁਹਾਨੂੰ ਇਹ ਸ਼ੌਪ ਦਿਖ ਜੂਗੀ, ਠੀਕ ਹੈ। ਆਹ ਸ਼ੋਪ ਦੇ ਉੱਪਰ ਤੁਸੀਂ ਮਿਸਤਰੀ ਕੌਰ ਹੁੰਦਾ ਬਈ ਆਪਣਾ ਕੌਰੀ ਬਾਈ, ਠੀਕ ਹੈ, ਉਹ ਮਿਲ ਜਾਣਗੇ ਤੁਹਾਨੂੰ। ਮਿਸਤਰੀ ਅਮਨਾ ਹੁੰਦਾ। ਇਹ ਸਾਰੇ ਕੀ ਕਰਦੇ ਆ ਬਾਈ, ਜਿਹੜਾ ਵੀ ਕੋਈ ਸੰਦ ਸੱਪਾ ਹੈਗਾ ਆਪਣਾ, ਕੋਈ ਘਰਾਂ 'ਚ ਆਪਣੇ ਖੇਤੀਬਾੜੀ ਵਾਲਾ ਸੰਦ ਹੋ ਗਿਆ, ਕੋਈ ਗੇਟ ਦਰਵਾਜ਼ੇ ਹੋ ਗਏ ਜਾਂ ਕੋਈ ਹੋਰ ਝੂਲੇ ਝਾਲੇ ਤਿਆਰ ਕਰਾਉਣੇ ਆ, ਸਾਰਾ ਕੁਝ ਤਿਆਰ ਕਰਦੇ ਆ ਬਾਈ ਜੀ, ਠੀਕ ਹੈ। ਤੇ ਇੱਕ ਨੰਬਰ ਕੁਆਲਿਟੀ ਹੁੰਦੀ ਹੈ ਸਾਰੀ ਬਾਈ ਜੀ ਹੋਰਾਂ ਕੋਲੇ, ਕੋਈ ਮਾੜੀ ਕੁਆਲਿਟੀ ਨਹੀਂ, ਕੋਈ ਮਾੜੀ ਕੁਆਲਿਟੀ ਦੀ ਚਾਦਰ ਨਹੀਂ ਵਰਤਣੀ, ਠੀਕ ਹੈ, ਕੋਈ ਮਾੜੀ ਕੁਆਲਿਟੀ ਦਾ ਹੋਰ ਜਿਹੜਾ ਇਹਦੇ 'ਚ। ਤੇ ਆਹ ਜਿਹੜੀ ਵੀਡੀਓ ਬਾਈ ਤਿਆਰ ਹੋਈ ਹੈ, ਇਹ ਸਾਰੀ ਮਿਸਤਰੀ ਅਮਨਾ ਜਿਹੜਾ ਇੱਥੇ ਆ, ਆਹ ਬਾਈ ਖੜਾ ਅਮਨਾ, ਇਹਦੇ ਕਹਿਣ 'ਤੇ ਸਾਰੀ ਇਹ ਜਿਹੜੀ ਵੀਡੀਓ ਤਿਆਰ ਕੀਤੀ ਗਈ ਆ, ਠੀਕ ਹੈ। ਇਹ ਬਾਈ ਕਹਿੰਦਾ ਯਾਰ ਬਾਈ ਮੈਂ ਇੰਨੀ ਮਿਹਨਤ ਕਰਦਾ ਹਨਾ, ਤੇ ਵੀ ਜਿਹੜੀ ਮੇਰੀ ਚੀਜ਼ ਆ ਉਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਆਪਾਂ ਲੋਕਾਂ ਨੂੰ ਬਾਈ ਵਧੀਆ ਚੀਜ਼ ਹੀ ਪ੍ਰੋਵਾਈਡ ਕਰਨੀ ਆ, ਤੁਹਾਨੂੰ ਵਧੀਆ ਰਾਏ ਦੇਣੀ ਆ, ਠੀਕ ਆ। ਕਿਉਂਕਿ ਤੁਸੀਂ ਘਰੇ ਕੋਈ ਵੀ ਸੰਦ ਸੱਪਾ ਜਿਹੜਾ ਵਰਤਣਾ ਹੁੰਦਾ ਬਈ, ਖੇਤੀਬਾੜੀ 'ਚ ਵਰਤਣਾ ਹੁੰਦਾ ਹਨਾ, ਤੇ ਸਮਾਨ ਜੇ ਸੰਦ ਤੁਹਾਡੇ ਕੋਲ ਵਧੀਆ ਹੋਣਗੇ ਤਾਂ ਜ਼ਿਆਦਾ ਸਮਾਂ ਚੱਲੂਗਾ ਨਾ। ਤੇ ਆਹ ਬਾਈ ਜੀ ਹੋਰਾਂ ਦਾ ਰਿਕਾਰਡ ਆ ਵੀ ਜਿਹੜਾ ਕੇਰਾ ਇਹਨਾਂ ਤੋਂ ਸਮਾਨ ਤੁਸੀਂ ਤਿਆਰ ਕਰਾ ਲਿਆ, ਠੀਕ ਹੈ, ਛੇਤੀ ਖਰਾਬ ਨਹੀਂ ਹੁੰਦਾ, ਨਾ ਹੀ ਛੇਤੀ ਇਹਨਾਂ ਦੀ ਕੋਈ ਚਾਦਰ ਚੂਦਰ ਗਲਦੀ ਆ। ਪੂਰਾ ਸਖਤਾਈ ਨਾਲ ਜਿਵੇਂ ਤੁਸੀਂ ਕਹੋਗੇ, ਜਿਹੜਾ ਡਿਜ਼ਾਈਨ ਕਹੋਗੇ, ਮੈਂ ਕਹਿੰਦਾ ਤੁਹਾਨੂੰ ਉਦੋਂ ਵੀ ਵਧੀਆ ਡਿਜ਼ਾਈਨ ਪਾ ਕੇ ਇਹ ਤੁਹਾਨੂੰ ਚੀਜ਼ ਤਿਆਰ ਕਰਕੇ ਦੇਣਗੇ, ਠੀਕ ਹੈ। ਜਿਹੜਾ ਤੁਸੀਂ ਡਿਜ਼ਾਈਨ ਮਤਲਬ ਦੇਖ ਕੇ ਦੱਸਤਾ ਵੀ ਬਾਈ ਜੀ ਸਾਨੂੰ ਟਰਾਲੀ ਦੇ ਉੱਪਰ ਆਹ ਡਿਜ਼ਾਈਨ ਚਾਹੀਦੀ ਆ, ਇੰਨੇ ਸਾਈਜ਼ ਦਾ ਚਾਹੀਦਾ ਸਾਨੂੰ ਆਹ ਮਾਲ, ਠੀਕ ਹੈ, ਤੁਹਾਨੂੰ ਮਾਲ ਤਾਂ ਉਹੀ ਸਾਈਜ਼ ਦਾ ਮਿਲੂ, ਜਿਹੜਾ ਤੁਸੀਂ ਡਿਜ਼ਾਈਨ ਕਹੋਗੇ ਉਹ ਡਿਜ਼ਾਈਨ ਮਿਲੂ। ਪਰ ਇਹ ਆਪਦੇ ਕੋਲੋਂ ਵੀ ਬਾਈ ਜੀ ਹੋਰ ਪੂਰੀ ਰੀਝ ਲਾ ਕੇ ਚੀਜ਼ ਤਿਆਰ ਕਰਦੇ ਆ, ਠੀਕ ਹੈ। ਹੁਣ ਤੱਕ ਬਾਈ ਜੀ ਹੋਰਾਂ ਦਾ ਕੋਈ ਲਾਂਭਾ ਨਹੀਂ ਆਇਆ, ਠੀਕ ਹੈ। ਬਹੁਤ ਟਾਈਮ ਪਹਿਲਾਂ ਦੀ, ਬਹੁਤ ਟਾਈਮ ਪੁਰਾਣੀ ਸ਼ੋਪ ਆ ਬਾਈ ਜੀ ਹੋਰਾਂ ਦੀ ਇੱਥੇ ਪਿੰਡ ਢੱਡੇ 'ਚ, ਠੀਕ ਆ। ਸਾਰੇ ਬਾਈ ਜੀ ਹੋਰਾਂ ਨੂੰ ਜਾਣਦੇ ਆ, ਕੌਰ ਐਗਰੀ ਵਰਕਸ ਹੋਰਾਂ ਨੂੰ, ਠੀਕ ਆ। ਇਹਨਾਂ ਦਾ ਮੈਂ ਕਹਿੰਦਾ ਵੀ ਯਾਰ ਅੱਗੇ ਪਿੱਛੇ ਵਾਲੇ ਜਿੰਨੇ ਪਿੰਡ ਆ, ਠੀਕ ਆ, ਸਾਰੇ ਆ ਬਾਈ ਜੀ ਹੋਰਾਂ ਤੋਂ ਮਾਲ ਤਿਆਰ ਕਰਾਉਂਦੇ ਆ, ਠੀਕ ਆ। ਇੱਕ ਵਾਰੀ ਜੇ ਤੁਹਾਨੂੰ ਵੀ ਐਂ ਲੱਗਦਾ ਵੀ ਅਸੀਂ ਕੋਈ ਚੀਜ਼ ਤਿਆਰ ਕਰਾਉਣੀ ਆ ਹਨਾ, ਤੇ ਜਿਵੇਂ ਆ ਭੁੰਗ ਵਾਲੀ ਟਰਾਲੇ ਵੀ ਇਹ ਬਾਈ ਜੀ ਹੋਰ ਤਿਆਰ ਕਰਦੇ ਆ, ਬਹੁਤ ਵਧੀਆ ਤਿਆਰ ਕਰਦੇ ਆ। ਆਹ ਟਰਾਲੀ ਦੇਖੋ ਤੁਸੀਂ, ਠੀਕ ਹੈ, ਬਾਈ ਜੀ ਹੋਰਾਂ ਨੇ ਕਿ ਤਿਆਰ ਕਰਕੇ ਦਿੱਤੀ ਹੈ, ਕਿਸੇ ਨੇ ਸਪੈਸ਼ਲ ਆਰਡਰ 'ਤੇ ਤਿਆਰ ਕਰਵਾਈ ਸੀ ਇਹ, ਠੀਕ ਹੈ। ਬਹੁਤ ਸੋਹਣੀ ਚੀਜ਼ ਤਿਆਰ ਕਰਕੇ ਦਿੱਤੀ ਹੈ, ਨਾਲੇ ਪੇਂਟ ਪੂੰਟ ਦੇਖੋ ਤੁਸੀਂ ਕਿੰਨਾ ਸੋਹਣਾ ਸ਼ੌਂਕ ਨਾਲ ਮਾਰਿਆ ਹੋਇਆ, ਠੀਕ ਹੈ। ਵੀ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਦੇ ਆ ਇਹ। ਇੱਕ ਤਾਂ ਬੰਦੇ ਦੀ ਰੂਹ ਊਂ ਖੁਸ਼ ਹੋ ਜਾਂਦੀ ਹੈ ਮਾਲ ਦੇਖ ਕੇ ਹਨਾ, ਵੀ ਮਾਲ ਪੂਰਾ ਵਧੀਆ ਸਾਡੀ ਪਸੰਦ ਦਾ ਲਾ ਕੇ ਤਿਆਰ ਕੀਤਾ। ਤੇ ਇੱਕ ਜਿਹੜੀ ਉੱਤੇ ਆ ਕਾਰੀਗਰੀ ਕਰਾਉਂਦੇ ਆ ਨਾ ਇਹ ਬਾਈ ਬਹੁਤ ਵਧੀਆ ਕਾਰੀਗਰੀ ਕਰਾ ਕੇ ਤਿਆਰ ਕਰਾਉਂਦੇ ਆ ਇਹ, ਠੀਕ ਹੈ। ਵੀ ਇਕੱਲੀ ਇਕੱਲੀ ਜਿਹੜੀ ਚੀਜ਼ ਹੁੰਦੀ ਆ ਉਹ ਪੂਰੀ ਵਧੀਆ ਤਿਆਰ ਕੀਤੀ ਹੁੰਦੀ ਆ। ਤੇ ਤੁਸੀਂ ਕਈ ਵਾਰੀ ਆਓ ਤਾਂ ਜ਼ਰੂਰ ਗੇੜਾ ਮਾਰਿਓ ਪਿੰਡ ਢੱਡੇ, ਕੌਰ ਐਗਰੀ ਵਰਕਸ ਢੱਡੇ 'ਤੇ, ਠੀਕ ਹੈ। ਤੇ ਤੁਸੀਂ ਇੱਕ ਵਾਰੀ ਇਹਨਾਂ ਦੇ ਕੋਲੇ ਆਪ ਆ ਕੇ ਮਤਲਬ ਮਾਲ ਚੈੱਕ ਕਰਿਓ ਇੱਕ ਵਾਰੀ ਵੀ ਕਿਵੇਂ ਤਿਆਰ ਕਰਦੇ ਆ, ਠੀਕ ਆ। ਇਹਨਾਂ ਦੇ ਅੱਗੇ ਪਿੱਛੇ ਜਿਹੜੇ ਪਿੰਡ ਪੈਂਦੇ ਆ ਸਾਰੇ ਪਿੰਡਾਂ ਦੇ ਬਾਈ ਜੀ ਹੋਰਾਂ ਨੂੰ ਜਾਣਦੇ ਆ ਤੇ ਇਕੱਲੇ ਇਕੱਲੇ ਬਾਈ ਜੀ ਹੋਰਾਂ ਤੋਂ ਮਾਲ ਤਿਆਰ ਕਰਾਉਂਦੇ ਆ। ਸਾਡੀ ਵੀਡੀਓ ਪਾਉਣ ਦਾ ਮਕਸਦ ਇਹੀ ਸੀ ਵੀ ਜਿਹੜੇ ਆਪਣੇ ਕਿਸਾਨ ਵੀਰ ਹੈਗੇ ਆ ਉਹਨਾਂ ਕੋਲੇ ਕੋਈ ਚੰਗੀ ਚੀਜ਼ ਪਹੁੰਚੇ, ਠੀਕ ਆ, ਵੀ ਕੋਈ ਵਧੀਆ ਚੀਜ਼ ਤੁਹਾਨੂੰ ਦਈਏ ਜੋ ਕਿ ਤੁਹਾਡੇ ਕੰਮ ਵੀ ਆਵੇ, ਠੀਕ ਆ। ਤੁਸੀਂ ਆਪਦੀ ਸਾਰੀ ਜ਼ਿੰਦਗੀ ਚੀਜ਼ ਵਰਤਣੀ ਹੁੰਦੀ ਹੈ ਹਨਾ, ਤੇ ਜੇ ਚੀਜ਼ ਵਰਤੋਂ ਤੁਹਾਡੀ ਰੂਹ ਖੁਸ਼ ਹੋਵੇ, ਠੀਕ ਹੈ। ਤੇ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ ਇਹਨਾਂ ਨੂੰ। ਕੌਰ ਐਗਰੀ ਵਰਕਸ, ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ। ਜਦੋਂ ਆਪਾਂ ਰਾਮਪੁਰੇ ਤੋਂ ਤਲਵੰਡੀ ਨੂੰ ਜਾਂਦੇ ਹਾਂ, ਠੀਕ ਆ, ਮੰਡੀ ਕਲਾਂ ਟੱਪ ਕੇ ਪਹਿਲਾ ਪਿੰਡ ਹੀ ਆਉਂਦਾ ਜਿਹੜਾ ਢੱਡੇ, ਉਹ ਪਿੰਡ ਹੈ ਇਹ, ਠੀਕ ਆ। ਉਹ ਵੀ ਨਾਂ ਸੁਣਿਆ ਹੋਣਾ ਤੁਸੀਂ, ਢੱਡੇ ਬਹੁਤ ਮਸ਼ਹੂਰ ਪਿੰਡ ਆ। ਤੇ ਹੁਣ ਬਾਕੀ ਇਹਨਾਂ ਦੇ ਇੱਥੇ ਜਿਹੜੇ ਪਿੰਡ ਢੱਡੇ 'ਚ ਇੱਥੇ ਫੋਰਡ ਫੂਡ ਵੀ ਤਿਆਰ ਹੁੰਦੇ ਆ, ਠੀਕ ਆ, ਟਰਾਲੀਆਂ ਵੀ ਤਿਆਰ ਕਰਦੇ ਆ, ਬਹੁਤ ਵਧੀਆ ਚੀਜ਼ਾਂ ਮਤਲਬ ਮੋਡੀਫਾਈ ਕਰਦੇ ਆ ਹਰੇਕ ਚੀਜ਼ ਨੂੰ ਇੱਥੇ। ਤੇ ਜਿਹੜੀ ਤਿਆਰ ਕਰਦੇ ਆ ਉਹ ਤਾਂ ਚੀਜ਼ ਤੁਹਾਨੂੰ ਪਤਾ, ਅੱਗੇ ਪਿੱਛੇ ਜਿਹੜੇ ਤੁਸੀਂ ਲੋਕ ਖੜੇ ਦੇਖ ਰਹੇ ਹੋ ਦੱਸ ਹੀ ਦੇਣਗੇ ਵੀ ਕਿੰਨੀ ਵਧੀਆ ਚੀਜ਼ ਤਿਆਰ ਕੀਤੀ ਹੈ ਨਾ। ਤੇ ਬਾਕੀ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਠੀਕ ਹੈ ਜੀ। ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ। ਤੇ ਕੰਟੈਕਟ ਨੰਬਰ ਅਸੀਂ ਉੱਪਰ ਪਾ ਦਾਂਗੇ। ਆਹ ਕੰਟੈਕਟ ਨੰਬਰ ਇੱਥੇ ਸ਼ੌਪ ਮੂਹਰੇ ਵੀ ਸ਼ੋਅ ਹੋ ਰਿਹਾ ਇਹਨਾਂ ਦਾ, ਤੇ ਉਹ ਵੀ ਆਪਾਂ ਕੰਟੈਕਟ ਨੰਬਰ ਪਾ ਦਾਂਗੇ, ਤੁਸੀਂ ਜ਼ਰੂਰ ਕੰਟੈਕਟ ਕਰਿਓ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।